ਠੰਡ ਦਾ ਪ੍ਰਕੋਪ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਧੁੰਦ ਨੇ ਜਿਹੜਾ ਹੈਗਾ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। Faridkot ਇਲਾਕੇ ਦੀ ਗੱਲਬਾਤ ਕੀਤੀ ਜਾਵੇ ਤਾਂ ਇਸ ਵਕਤ ਗਹਿਰੀ ਧੁੰਦ ਇੱਥੇ ਪੈ ਰਹੀ ਹੈ। ਤਸਵੀਰਾਂ ਤੁਹਾਨੂੰ Faridkot ਬਾਈਪਾਸ ਦੀ ਦਿਖਾ ਰਿਹਾ, ਜਿੱਥੇ ਕਿ ਕੁਝ ਵੀ ਦਿਖਾਈ ਨਹੀਂ ਦੇ ਰਿਹਾ, ਵਿਜ਼ੀਬਿਲਟੀ ਜ਼ੀਰੋ ਹੈ ਅਤੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੋ ਵਾਹਨ ਆ ਰਹੇ ਨੇ, ਜੋ ਗੱਡੀਆਂ ਆ ਰਹੀਆਂ ਨੇ, ਉਹਨਾਂ ਦੀ ਲਾਈਟਾਂ ਵੀ ਬਿਲਕੁਲ ਨਜ਼ਦੀਕ ਆ ਕੇ ਦਿਖਾਈ ਦਿੰਦੀਆਂ ਨੇ ਕਿ ਕੁਝ ਆ ਰਿਹਾ ਹੈ। ਤਾਂ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਕਿਤੇ ਨਾ ਕਿਤੇ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਇਸ ਵਕਤ ਸ਼ੁਰੂਆਤੀ ਦੌਰ ਹੈ ਧੁੰਦਾਂ ਦਾ ਤੇ ਪਹਿਲੀ ਧੁੰਦ ਜਿਹੜੀ ਹੈਗੀ ਹੈ ਇੰਨੀ ਸੰਘਣੀ ਇਸ ਇਲਾਕੇ ਵਿੱਚ ਪਈ ਹੈ, ਤਾਂ ਕਿਹਾ ਜਾ ਸਕਦਾ ਲੋਕਾਂ ਨੂੰ ਇਸ ਨਾਲ ਕਿਤੇ ਨਾ ਕਿਤੇ ਬੇਹੱਦ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਾਈਕਲ ਸਵਾਰ ਜੋ ਲੋਕ ਨੇ, ਉਹਨਾਂ ਨੂੰ ਭਾਰੀ ਠੰਡ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਾਂ ਜੋ ਬਾਈਕ ਤੇ ਜਾ ਰਹੇ ਨੇ ਵਿਸ਼ੇਸ਼ ਤੌਰ ਤੇ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਭਾਰੀ ਠੰਡ ਜਿਹੜੀ ਹੈਗੀ ਹੈ ਉਹ ਇਸ ਵਕਤ ਇੱਥੇ ਤੁਸੀਂ ਵੇਖ ਸਕਦੇ ਹੋ ਤਸਵੀਰਾਂ। ਇਸ ਵਕਤ ਇਹ ਰਸਤਾ ਜਿਹੜਾ ਕੋਟਕਪੂਰਾ ਤੋਂ ਤਲਵੰਡੀ ਵਾਲਾ ਜਿਹੜਾ ਪੁਲ ਹੈਗਾ ਉਸ ਵੱਲ ਨੂੰ ਆਉਂਦਾ, ਉਸ ਦੀਆਂ ਤਸਵੀਰਾਂ ਦੇਖ ਰਹੇ ਹੋ। ਉਸ ਤੋਂ ਬਾਅਦ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਇਸ ਵਕਤ ਜਿਹੜੀ ਹੈ ਕਿ Faridkot ਸ਼ਹਿਰ ਤੋਂ ਜੋ ਅੰਮ੍ਰਿਤਸਰ ਨੂੰ ਰਸਤਾ ਜਾਂਦਾ ਹੈ, ਉਸ ਦੀਆਂ ਤਸਵੀਰਾਂ ਦਿਖਾਵਾਂਗੇ ਕਿ ਉੱਥੋਂ ਦੇ ਹਾਲਾਤ ਉਸ ਕਿਸ ਤਰੀਕੇ ਦੇ ਨੇ। ਇਸ ਵਕਤ ਤਸਵੀਰਾਂ ਵੇਖ ਸਕਦੇ ਹੋ ਕਿ ਇੱਥੇ ਤੁਹਾਨੂੰ ਨਜ਼ਰ ਆਵੇਗਾ ਕਿਸ ਤਰੀਕੇ ਨਾਲ ਜਿਹੜਾ ਹੈਗਾ ਠੰਡ ਇਸ ਵਕਤ ਵੱਧਦੀ ਜਾ ਰਹੀ ਹੈ ਅਤੇ ਲੋਕ ਜਿਹੜੇ ਨੇ ਠੰਡ ਵਿੱਚ ਸਿਕੁੜਦੇ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ Faridkot ਦੀਆਂ ਵੇਖ ਰਹੇ ਹੋ। ਬੱਸਾਂ ਦੀ ਰਫ਼ਤਾਰ ਜਿਹੜੀ ਹੈਗੀ ਹੈ ਕਾਫੀ ਧੀਮੀ ਹੋਈ ਹੈ, ਹੋਰ ਗੱਡੀਆਂ ਦੀ ਰਫ਼ਤਾਰ ਜਿਹੜੀ ਹੈਗੀ ਬੇਹੱਦ ਜ਼ਿਆਦਾ ਧੀਮੀ ਹੋ ਚੁੱਕੀ ਹੈ। ਇਹ ਰਸਤਾ ਜਿਹੜਾ ਹੈਗਾ ਇਸ ਵਕਤ ਜੋ ਤੁਸੀਂ ਵੇਖ ਰਹੇ ਹੋ, ਇਹ ਰਸਤਾ Faridkot ਤੋਂ ਅੰਮ੍ਰਿਤਸਰ ਵੱਲ ਨੂੰ ਜਾਂਦਾ ਹੈ ਅਤੇ ਇਸ ਦੀਆਂ ਤਸਵੀਰਾਂ ਤੁਸੀਂ ਵੇਖੋਗੇ ਤਾਂ ਤੁਹਾਨੂੰ ਨਜ਼ਰ ਆਵੇਗਾ ਕਿ ਕਿਸ ਤਰੀਕੇ ਨਾਲ ਜਿਹੜਾ ਹੈਗਾ ਧੁੰਦ ਇਸ ਵਕਤ ਆਪਣਾ ਕਹਿਰ ਬਰਪਾ ਰਹੀ ਹੈ ਅਤੇ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਸ ਤੋਂ ਬਾਅਦ ਗੱਲ ਕੀਤੀ ਜਾਵੇ ਅੰਮ੍ਰਿਤਸਰ ਵੱਲ ਜਾਣ ਵਾਲੇ ਰਸਤੇ ਦੀ, ਤਾਂ ਇਹ ਰਸਤਾ ਅੰਮ੍ਰਿਤਸਰ ਵੱਲ ਨੂੰ ਜਾਂਦਾ ਹੈ, ਜਿੱਥੇ ਕਿ ਇਸ ਵਕਤ ਤੁਸੀਂ ਵੇਖ ਸਕਦੇ ਹੋ ਭਾਰੀ ਕੋਹਰਾ ਜਿਹੜਾ ਹੈਗਾ ਉਹ ਇਸ ਵਕਤ ਛਾਇਆ ਹੋਇਆ ਹੈ। ਇਸ ਤਰੀਕੇ ਨਾਲ ਜਾਪਦਾ ਕਿ ਉਹ ਜੇ ਸਵੇਰ ਨਾ ਹੋਈ ਹੋਏ, ਪਰ ਵਕਤ ਜਿਹੜਾ ਹੈਗਾ ਇਸ ਵਕਤ ਕਾਫੀ ਜ਼ਿਆਦਾ ਹੋ ਚੁੱਕਿਆ। ਕਰੀਬ ਕਰੀਬ ਗੱਲ ਕੀਤੀ ਜਾਵੇ ਤਾਂ ਇਸ ਵਕਤ ਦਸ ਵਜਣ ਦੇ ਕਰੀਬ ਨੇ, ਪਰ ਦਿਨ ਜਿਹੜਾ ਹੈਗਾ ਹੁਣ ਤੱਕ ਵੀ ਨਹੀਂ ਚੜਿਆ। ਹੁਣ ਤੱਕ ਵੀ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਹੈ ਉਹ ਕਰਨਾ ਪੈ ਰਿਹਾ ਹੈ। ਤਾਂ ਦੂਜੇ ਪਾਸੇ ਗੱਲ ਕਰੀਏ ਆਪਾਂ ਲੋਕਾਂ ਦੀ, ਤਾਂ ਲੋਕ ਜਿਹੜੇ ਨੇ ਇਸ ਵਕਤ ਕਾਫੀ ਪਰੇਸ਼ਾਨੀ ਵਿੱਚ ਨੇ। ਠੰਡ ਜਿਹੜੀ ਹੈਗੀ ਲਗਾਤਾਰ ਕਾਫੀ ਵੱਧਦੀ ਜਾ ਰਹੀ ਹੈ। ਤਾਂ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ। ਇਸ ਪਾਸੇ ਨਜ਼ਰ ਮਾਰੀਏ ਤਾਂ ਕਾਫੀ ਤਸਵੀਰਾਂ ਤੁਸੀਂ ਵੇਖੋਗੇ ਕਿ ਭਾਰੀ ਪਰੇਸ਼ਾਨੀ ਜਿਹੜੀ ਹੈਗੀ ਲੋਕਾਂ ਨੂੰ ਆ ਰਹੀ ਹੈ। ਰਫ਼ਤਾਰ ਜਿਹੜੀ ਹੈਗੀ ਹੈ ਗੱਡੀਆਂ ਦੀ ਕਾਫੀ ਧੀਮੀ ਹੋ ਚੁੱਕੀ ਹੈ।
ਤਾਂ ਦੂਜੇ ਪਾਸੇ ਜੋ ਲੋਕ ਪੈਦਲ ਆ ਰਹੇ ਨੇ, ਉਹਨਾਂ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਸੜਕੀ ਮਾਰਗ ਤੋਂ ਬਚਦੇ ਹੋਏ ਕਿਤੇ ਨਾ ਕਿਤੇ ਚੱਲਣਾ ਪੈ ਰਿਹਾ, ਕਿਉਂਕਿ ਗੱਡੀਆਂ ਦੀ ਰਫ਼ਤਾਰ ਤਾਂ ਧੀਮੀ ਹੈਗੀ ਹੈ। ਉਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਆਉਣ ਜਾਣ ਵਾਲੇ ਹੋਰ ਵਾਹਨਾਂ ਦੀ, ਤਾਂ ਇਹ ਸਕੂਲੀ ਵੈਨਾਂ ਦੀ ਗੱਲ ਕੀਤੀ ਜਾਵੇ ਤਾਂ ਸਕੂਲੀ ਵੈਨਾਂ ਤੁਸੀਂ ਵੇਖ ਸਕਦੇ ਹੋ ਇਸ ਇਸ ਵਕਤ ਛੋਟੇ ਛੋਟੇ ਬੱਚੇ ਨੇ ਇਹਨਾਂ ਦੇ ਵਿੱਚ, ਜੋ ਕਿ ਭਾਰੀ ਪਰੇਸ਼ਾਨੀ ਦੇ ਵਿੱਚ ਇਸ ਵਕਤ ਸਕੂਲਾਂ ਵੱਲੋਂ ਆ ਰਹੇ ਨੇ। ਤਾਂ ਕੁਝ ਪੇਰੈਂਟਸ ਨੇ ਜਿਹੜੇ ਉਹ ਉਹ ਵੀ ਇੱਥੇ ਜਿਹੜੇ ਨੇ ਬੱਚਿਆਂ ਨੂੰ ਲੈ ਕੇ ਪਹੁੰਚੇ ਹੋਏ ਨੇ। ਬਾਈ ਜੀ, ਕਿੰਨਾ ਕੁ ਮੁਸ਼ਕਿਲ ਦਾ ਸਾਹਮਣਾ ਕਰਨ ਤੇ ਹੋਏ ਆ ਰਹੇ ਹੋ?
ਬਾਈ ਜੀ, ਬਹੁਤ ਜ਼ਿਆਦਾ ਧੁੰਦ ਆ, ਬਹੁਤ ਜ਼ਿਆਦਾ ਮੁਸ਼ਕਿਲ ਆ, ਟਰੈਫਿਕ ਬਹੁਤ ਜ਼ਿਆਦਾ ਹੁੰਦਾ ਜੀ। ਹਾਂਜੀ, ਬੱਚਿਆਂ ਨੂੰ ਸਕੂਲ ਜਾਣ 'ਚ ਦਿੱਕਤ ਆਉਂਦੀ ਹੈ ਜੀ, ਲੇਟ ਪਹੁੰਚਦੇ ਆ ਬੱਚੇ ਜੀ। ਸਕੂਲ ਟਾਈਮ ਦਾ ਟਾਈਮ ਹੈਗਾ ਸਾਢੇ ਨੌ ਵਜੇ ਦਾ ਜੀ, ਅਤੇ ਪਰ ਬੱਚੇ ਲੇਟ ਬਹੁਤ ਜ਼ਿਆਦਾ ਪਹੁੰਚਦੇ ਆ ਜੀ। ਹਾਂਜੀ।
ਕੀ ਲੱਗਦਾ, ਛੁੱਟੀਆਂ ਕਰ ਦੇਣੀ ਚਾਹੀਦੀ ਬੱਚਿਆਂ ਨੂੰ?
ਹਾਂਜੀ, ਪੰਜਾਬ ਸਰਕਾਰ ਨੂੰ ਚਾਹੀਦਾ ਜੀ ਬੱਚਿਆਂ ਨੂੰ ਛੁੱਟੀਆਂ ਕਰ ਦੇਣੀਆਂ ਚਾਹੀਦੀਆਂ ਜੀ। ਅਤੇ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ, ਬੱਚੇ ਇਸ ਕਾਰਨ ਸਕੂਲ ਲੇਟ ਪਹੁੰਚ ਰਹੇ ਹੈ ਜੀ।
Thank you very much. ਤਾਂ ਬਿਲਕੁਲ ਇਸ ਵਕਤ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਬੱਚਿਆਂ ਵੱਲ ਧਿਆਨ ਦੇਣਾ ਚਾਹੀਦਾ ਹੈ, ਛੁੱਟੀਆਂ ਬੱਚਿਆਂ ਦੀਆਂ ਕਰ ਦੇਣੀਆਂ ਚਾਹੀਦੀਆਂ ਨੇ। ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਨੂੰ ਕਿ ਸਕੂਲ ਵਿੱਚ ਆਉਣਾ ਪੈਂਦਾ ਹੈ ਤੇ ਮਾਪਿਆਂ ਨੂੰ ਜਲਦੀ ਤੁਰਨਾ ਪੈਂਦਾ ਹੈ, ਕਿਉਂਕਿ ਟ੍ਰੈਫਿਕ ਵੱਧ ਜਾਂਦਾ ਧੁੰਦ ਨਾਲ ਕਿਤੇ ਨਾ ਕਿਤੇ ਰਫ਼ਤਾਰ ਜਿਹੜੀ ਹੈਗੀ ਹੈ ਕਾਫੀ ਧੀਮੀ ਹੋ ਜਾਂਦੀ ਹੈ। ਇਹ ਸਵਾਰੀਆਂ ਖੜੀਆਂ ਨੇ ਸਾਹਮਣੇ ਬੱਸ ਸਟੈਂਡ ਤੇ, ਜਿੱਥੋਂ ਕਿ ਆਪਣੇ ਉਡੀਕ ਕਰ ਰਹੀਆਂ ਨੇ ਗੱਡੀਆਂ ਦੀਆਂ, ਪਰ ਇਸ ਵਕਤ ਠੰਡ ਜਿਹੜੀ ਹੈਗੀ ਹੈ ਉਹ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਧੁੰਦ ਦਾ ਅਸਰ ਤੁਸੀਂ ਵੇਖ ਸਕਦੇ ਹੋ ਕਿ ਧੁੰਦ ਦਾ ਅਸਰ ਇੰਨਾ ਜ਼ਿਆਦਾ ਹੈ ਕਿ ਕੁਝ ਵੀ ਦੇਖਣਾ ਨਾਮੁਮਕਿਨ ਹੈ, ਕੁਝ ਵੀ ਦਿਖਾਈ ਇੱਥੇ ਨਹੀਂ ਦੇ ਰਿਹਾ। ਤਾਂ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਹੈ ਇਸ ਇਲਾਕੇ ਦੀ ਪਹਿਲੀ ਠੰਡ ਇਸ ਨੂੰ ਆਪਾਂ ਕਹਿ ਸਕਦੇ, ਪਹਿਲਾ ਕੋਹਰਾ ਇਸ ਨੂੰ ਆਪਾਂ ਕਹਿ ਸਕਦੇ ਹਾਂ। ਤਾਂ ਇਹ ਤਸਵੀਰਾਂ ਤੁਸੀਂ ਲਗਾਤਾਰ ਵੇਖ ਰਹੇ ਹੋ, ਜਿੱਥੇ ਕਿ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੋਹਰਾ ਜਿਹੜਾ ਹੈਗਾ, ਧੁੰਦ ਜਿਹੜੀ ਹੈਗੀ ਹੈ ਲਗਾਤਾਰ ਵੱਧਦੀ ਜਾ ਰਹੀ ਹੈ ਜਿਵੇਂ ਜਿਵੇਂ ਦਿਨ ਚੜ੍ਹ ਰਿਹਾ। ਫਿਲਹਾਲ ਵੇਖਦੇ ਹਾਂ ਕਿ ਅੱਜ ਸੂਰਜ ਦੇਵਤਾ ਦੇ ਦਰਸ਼ਨ ਹੁੰਦੇ ਹੈ ਜਾਂ ਫਿਰ ਨਹੀਂ। Faridkot ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera TV.